sanjeev Arora ਨੇ ਕੈਬਨਿਟ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ। ਦੱਸ ਦਈਏ ਕਿ ਅੱਜ ਵਿਧਾਇਕ ਬਣਨ ਤੋਂ ਬਾਅਦ ਹੁਣ sanjeev arora ਸਤਾਰ੍ਹਵੇਂ ਮੰਤਰੀ ਵੀ ਬਣ ਗਏ ਨੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ, ਰਾਜਪਾਲ ਗੁਲਾਬ ਚੰਦ ਕਟਾਰੀਆ ਤੇ ਹੋਰ ਵੀ ਕੈਬਨਿਟ ਮੰਤਰੀ ਉੱਥੇ ਮੌਜੂਦ ਰਹੇ ਜਦੋਂ sanjeev arora ਨੇ ਕੈਬਨਿਟ ਮੰਤਰੀ ਦੇ ਵਜੋਂ ਸਹੁੰ ਚੁੱਕੀ ਹੈ। ਹਾਲਾਂਕਿ ਕਿਹੜਾ ਵਿਭਾਗ sanjeev arora ਨੂੰ ਦਿੱਤਾ ਗਿਆ ਅਜੇ ਸਪਸ਼ਟ ਨਹੀਂ ਕੀਤਾ ਗਿਆ। ਥੋੜੀ ਹੀ ਦੇਰ ਤੱਕ ਕਿਹਾ ਜਾ ਰਿਹਾ ਕਿ ਦੱਸਿਆ ਜਾਵੇਗਾ ਕਿ sanjeev arora ਨੂੰ ਕਿਹੜਾ ਵਿਭਾਗ ਦਿੱਤਾ ਗਿਆ ਹੈ। ਪਰ ਇਹ ਵੀ ਨਾਲ ਹੀ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਐਨ ਆਰ I ਵਿਭਾਗ ਤੇ ਇੰਡਸਟਰੀ ਵਿਭਾਗ ਜਿਹੜਾ ਹੈ ਉਹ sanjeev arora ਨੂੰ ਦਿੱਤਾ ਜਾਵੇਗਾ। ਹੁਣ ਤੱਕ ਐਨ ਆਰ I ਵਿਭਾਗ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ, ਜਿਸ ਤੋਂ ਬਾਅਦ ਹੋ ਸਕਦਾ ਹੈ ਕਿ ਜੇਕਰ sanjeev arora ਨੂੰ ਵਿਭਾਗ ਮਿਲ ਜਾਂਦਾ ਤਾਂ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਜਾਵੇਗੀ। ਪਰ ਅਜੇ ਕੁਝ ਵੀ ਸਪਸ਼ਟ ਨਹੀਂ ਹੈ sanjeev arora ਨੂੰ ਕਿਹੜਾ ਵਿਭਾਗ ਦਿੱਤਾ ਜਾਵੇਗਾ, ਅਜੇ ਥੋੜੀ ਦੇਰ ਤੱਕ ਹੀ ਪਤਾ ਲੱਗੇਗਾ। ਪਰ ਅੱਜ ਸਹੁੰ ਜਿਹੜੀ ਹੈ ਉਹਨਾਂ ਨੇ ਚੁੱਕ ਲਈ ਹੈ ਕੈਬਨਿਟ ਮੰਤਰੀ ਦੇ ਵਜੋਂ। ਦੱਸ ਦਈਏ ਕਿ ਚੋਣ ਪ੍ਰਚਾਰ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਲੁਧਿਆਣੇ ਦੇ ਲੋਕਾਂ ਨੂੰ ਕਿਹਾ ਸੀ ਕਿ ਜੇਕਰ ਉਹ sanjeev arora ਨੂੰ ਜਿਤਾਉਂਦੇ ਨੇ ਤਾਂ ਫਿਰ ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ ਤੇ ਮਾਨ ਸਰਕਾਰ ਨੇ ਆਪਣਾ ਇਹ ਵਾਅਦਾ ਅੱਜ ਪੂਰਾ ਕਰ ਲਿਆ। ਮਾਨ ਸਰਕਾਰ ਦੇ ਵੱਲੋਂ ਕੈਬਨਿਟ ਮੰਤਰੀ ਜਿਹੜਾ sanjeev arora ਨੂੰ ਬਣਾ ਦਿੱਤਾ ਗਿਆ। sanjeev arora ਨੇ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ। ਹਾਲਾਂਕਿ ਕਿਹੜਾ ਵਿਭਾਗ ਦਿੱਤਾ ਗਿਆ ਅਜੇ ਸਪਸ਼ਟ ਨਹੀਂ ਹੈ। ਦੱਸ ਦਈਏ ਕਿ ਮਾਨ ਸਰਕਾਰ ਦੇ ਤਿੰਨ ਸਾਲ ਦੇ ਕਾਰਜਕਾਲ ਦੇ ਵਿੱਚ ਸੱਤਵਾਂ ਫੇਰ ਬਦਲ ਹੈ, ਜਿਹੜਾ ਸੱਤਵਾਂ ਵਿਸਥਾਰ ਹੈ ਕੈਬਨਿਟ ਦੇ ਵਿੱਚ ਹੋਇਆ, ਜੋ ਕਿ ਅੱਜ ਕੀਤਾ ਗਿਆ। ਅੱਜ ਪੰਜਾਬ ਭਵਨ ਦੇ ਵਿੱਚ sanjeev arora ਨੇ ਮੰਤਰੀ ਦੇ ਵਜੋਂ ਸਹੁੰ ਚੁੱਕ ਲਈ ਹੈ।